ਮਾਤਾ।
ਕਿਉਂ, ਕੀ ਆ?
ਇੱਥੇ ਝਾੜ ਚੜਾਈ ਕਰੀ ਜਾਨੀ ਆ, ਬਾਹਰ ਇੰਨਾ ਗੰਦ ਪਿਆ। ਜੇ ਤੈਨੂੰ ਕਿਹਾ ਨਹੁੰ ਨੂੰ ਲੈ ਆ, ਜੇ ਤੇਰੇ ਕੋਲ ਨਹੀਂ ਕੰਮ ਹੁੰਦਾ ਤੇ। ਉਹ ਵੇਖ ਕਿੰਨੇ ਪੱਤੇ ਖਿੱਲੇ ਉੱਥੇ ਵਿਹੜੇ 'ਚ।
ਰੋਣਾ ਤੇ ਤੈਨੂੰ ਨਹੁੰ ਦਾ ਪਿਆ ਹੈਂ, ਉਧਰੋਂ ਅਜੇ ਤੇਰਾ ਹੁਣ ਤੋਸਾ ਪਕਾ ਕੇ ਹਟੀ ਆ, ਤੈਨੂੰ ਦਿਖਣ ਨਹੀਂ ਡਿਆ ਵੀ?
ਜੇ ਉਹ ਗਈ ਤੇ ਤੂੰ ਲੈ ਆਉਂਦੀ ਉਹਨੂੰ।
ਕਿਉਂ ਲੈ ਆਵਾਂ? ਤੂੰ ਜਾ, ਜਾ ਕੇ ਆਪਣਾ ਕੰਮ ਕਰ, ਮੈਂ ਡਈ ਕੰਮ ਕਰਨ।
ਝਾੜੂ ਫੇਰ, ਕੋਈ ਬੰਦਾ ਆ ਜਾਂਦਾ ਬਾਹਰੋਂ।
ਕਿਉਂ, ਇੱਥੇ ਕੋਈ ਪ੍ਰਾਹੁਣਾ ਆਉਣਾ ਵਾ?
ਕੋਈ ਆ ਹੀ ਜਾਂਦਾ ਵਾ, ਚੰਗੇ ਲੱਗੀਦਾ।
ਜਾ ਕੇ।
ਉਹ ਪੱਤੇ ਪੱਤੇ ਹੋਏ ਆ, ਫੇਰ ਲਾ।
ਤਾਂਹ ਨੂੰ ਚੜ੍ਹਦਾ ਵਾ। ਤੂੰ ਬੋਲਦਾ ਮੈਂ ਸਾਰਾ ਜਾਣਦੀ ਆ। ਤੂੰ ਮੈਨੂੰ ਐਵੇਂ ਸ਼ਦੈਣ ਨਾ ਸਮਝ।
ਨਹੀਂ, ਲਿਆਉਣਾ ਨਹੀਂ ਉਹਨੂੰ?
ਲੈ ਆਉਣਾ, ਕੋਈ ਬਰਾਤ ਬਹਿਣੀ ਆ, ਉਹਨੂੰ ਕਿੱਧਰ ਲਿਆਉਣਾ ਵਾ? ਰਹਿਣ ਦੇ ਉੱਥੇ ਹੀ, ਤੈਨੂੰ ਉਹਦੇ ਸੁਪਨੇ ਆਉਂਦੇ ਰਹਿੰਦੇ ਰਾਤ ਦਿਨੇ।
ਅੱਛਾ।
ਜਾ ਬਹਿ ਜਾ ਅਰਮਾਨ ਨਾਲ ਜਾ ਕੇ।
ਚੇਤਾ ਰੱਖੀਂ ਗੱਲ ਦਾ, ਹੈਂ? ਤੋਸਾ ਪਕਾ ਤਾ ਮੇਰਾ। ਤੋਸਾ ਹੁੰਦਾ, ਰੋਟੀ ਹੁੰਦੀ ਆ। ਖਵਾਉਂਦੀ ਤੇ ਹੈਗੀ ਮੈਨੂੰ ਮਾੜੀ ਚੰਗੀ।
ਭੁੱਖ ਲੱਗੀ, ਜੇ ਮੈਂ ਹੁਣ ਉਧਰ ਰਸੋਈ ਚੋਂ ਆਈ, ਖਲਾਰਾ ਚੁੱਕਣ ਡਈ, ਦਬਾ ਦਬ ਬਾਹਰ ਚੱਲ ਜਾ, ਹੈਂ? ਜਾ ਫੇਰ ਜਾ ਕੇ ਬਾਹਰ ਬੁਹਾਰੀ।
ਮੈਂ ਕਿਉਂ ਫੇਰਾਂ?
ਗਾਂਹ ਸਿਰ ਨੂੰ ਚੜ੍ਹਦਾ ਮੇਰੇ ਨੂੰ।
ਓਦਾਂ ਤੇਰੇ ਕੋਲ ਕੰਮ ਨਹੀਂ ਹੁੰਦਾ, ਤੇਰੇ ਗੋਡੇ ਦੁਖਦੇ।
ਭਾਂਡੇ ਅੱਗੇ ਕੌਣ ਕਰਦੀ ਵੇ?
ਹਾਂ, ਕਰ ਫੇਰ ਬਾਹਰ ਸਫਾਈ ਕਰ।
ਜਾ ਮੈਂ ਸਿਰ ਨਾ ਅੜਾ, ਗਾਂਹ ਜਾ, ਦਫਾ ਹੋ ਬਾਹਰ। ਕਿੱਥੋਂ ਆ ਗਿਆ ਤੂੰ ਫਿਰਦਾ ਤੁਰਦਾ? ਗਾਂਹ ਜਾ। ਆ ਵੇਖ ਲਾ, ਦੋ ਟਾਹਣੀਆਂ ਲਾ ਕੇ ਇਹਨੂੰ ਮਰ ਜਾਣੇ ਨੂੰ ਸਾਹ ਚੜ੍ਹਦਾ। ਹੈਂ, ਖਲਾਰਾ ਤੇ ਆਪੇ ਪੈਣਾ। ਦਵਾ ਦਵ ਹੂੰਝ ਲਾ, ਹੂੰਝ ਲਾ। ਇਹਦੇ ਹੱਥ ਹੁਣ ਕੰਮ ਨਹੀਂ ਦਿੰਦੇ ਵੀ ਸਾਰੀ ਸਾਂਗ ਦਾਂ। ਹੈਂ? ਕਿੱਡਾ ਨਾ ਕਿਤੇ ਲੁੱਚਪਣਾ ਫੜਿਆ, ਮੈਨੂੰ ਪਤਾ ਜਿਹੜੀਆਂ ਗੱਲਾਂ ਨੂੰ ਰੋਂਦਾ ਮਰ ਜਾਣਾ ਵੀ ਆ ਜਾ ਦਵਾ ਦਵ ਇੱਥੇ ਉਹ।
ਲੈ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਵਿੰਦਰ, ਕੀ ਹਾਲ ਚਾਲ ਵਾ?
ਠੀਕ ਠਾਕ। ਡਈ ਝਾੜੂ ਫੇਰਨ?
ਡਈ ਆ, ਕੀ ਕਹਿੰਦੇ ਹੁੰਦੇ ਆ, ਜਦੋਂ ਕਰਮਾਂ 'ਚ ਸਤਾ ਹੋਵੇ ਫਿਰ ਕਰਨਾ ਪੈਂਦਾ।
ਤੇ ਵਹੁਟੀ ਕਿੱਥੇ ਗਈ ਐ?
ਕੀ ਦੱਸਾਂ ਤੈਨੂੰ, ਮੈਨੂੰ ਤਾਂ ਛੇੜ ਹੀ ਨਾ ਤੂੰ।
ਕਿਉਂ?
ਆ ਖਸਮਾਂ ਨੂੰ ਖਾਵੇ। ਅੰਦਰੋਂ ਅਜੇ ਕਰਦੀ ਆਈ ਆ ਤੇ ਹੁਣ ਇੱਥੇ ਆ ਬਾਹਰ, ਬਾਹਰ ਬਹੀਏ।
ਨਹੀਂ, ਦੁਪਹਿਰੇ ਡਈ ਆ ਝਾੜੂ ਫੇਰਨ, ਦਵਿੰਦਰ ਕਿੱਥੇ ਗਈ ਐ?
ਨੀ ਭੈਣਾ, ਕੁਛ ਨਾ ਪੁੱਛ, ਕੀ ਤੈਨੂੰ ਦੱਸਾਂ, ਮੈਨੂੰ ਤਾਂ ਛੇੜ ਹੀ ਨਾ ਤੂੰ।
ਕੀ ਗੱਲ ਹੋ ਗਈ?
ਮੂੰਹ ਚੁੱਕ ਕੇ ਪਿੰਡ ਚੱਲ ਗਈ ਉਹ ਰੁੱਸ ਕੇ। ਤੇ ਇੱਥੇ ਹੀ ਨਹੀਂ ਕਿਤੇ ਟਲਣ ਡਿਆ, ਉਹਨੂੰ ਦਵਾ ਦਵ ਲੈ ਆ, ਲੈ ਆ। ਹੈਂ? ਦਵਾ ਦਵ ਤੂੰ ਬੁਹਾਰੀ ਨਹੀਂ ਫੇਰਦੀ, ਕੂੜਾ ਖਿੱਲਰਿਆ। ਹੈਂ? ਮੇਰੇ ਕਰਮਾਂ 'ਚ ਸਤਾ, ਸਾਰਾ ਕਰਨ ਵੀ ਡਈ। ਪਹਿਲਾਂ ਆਂਹਦਾ ਮੈਨੂੰ ਭੁੱਖ ਲੱਗੀ, ਦਵਾ ਦਵ ਰੋਟੀਆਂ ਲਾਹ ਦੇ। ਉਹ ਲਾਹ ਕੇ ਹਟੀ, ਅੰਦਰੋਂ ਖਲਾਰਾ ਖਲੂਰਾ ਚੁੱਕਣ ਡਈ। ਆ ਢੇਕ ਵੱਢਣ ਡਿਆ ਈ, ਵੇਖ ਲੈ, ਜ਼ਿਆਦਾ ਕਿਤੇ ਗੱਲਾਂ ਦਾ ਗਲੜੀ। ਆ ਦੋ ਟਾਹਣੀਆਂ ਵੱਢ ਕੇ ਤੇ ਥੱਕ ਵੀ ਗਿਆ ਈ। ਤੇ ਖਲਾਰਾ ਤੇ ਪੈਣਾ, ਮੈਂ ਕਿਹਾ ਇੱਧਰ ਨੂੰ ਖਲਾਰਾ ਪੈਂਦਾ, ਸਾਂਗ ਦੇ ਇਹਨੂੰ।
ਮੈਂ ਵੀ ਦਵਿੰਦਰ ਆਪਣੇ ਜੋਬਨ ਵੱਲ ਆਈ ਸੀ।
ਕਿਉਂ, ਕੰਮ ਸੀ?
ਆਹੋ, ਮੈਂ ਉਹਦੇ ਕੋਲ ਲੈਣੇ ਸੀ ਪੈਸੇ ਤੇ ਮੈਂ ਕਿਹਾ ਜਾ ਕੇ ਪੈਸੇ ਲੈ ਆਵਾਂ। ਮੈਨੂੰ ਕੀ ਪਤਾ ਵੀ ਕਿਤੇ ਤੁਹਾਡੇ ਘਰ ਜ਼ਿਆਦਾ ਹੀ ਖਲਾਰਾ ਪਿਆ ਆ।
ਪੈਸੇ ਲੈਣੇ?
ਆਹੋ।
ਉਹ ਇਹਨੇ ਘਰ ਨੂੰ ਲਿਆਂਦੇ ਆ, ਕਿੱਦਣ ਦੇ?
ਇਹਨੇ ਵਾਹਵਾ ਦਿਨਾਂ ਦੇ ਲਿਆਂਦੇ ਆ।
ਵੇਖ ਲੈ, ਮੈਨੂੰ ਨੀ ਇਹਨੇ ਘਰ ਚ ਦੱਸਿਆ ਵੀ ਪੈਸੇ ਲਿਆਂਦੇ ਆ।
ਅੱਜ ਕੱਲ ਤੇ ਰਿਵਾਜ ਨਹੀਂ ਹੈਗਾ ਰੁੱਸਣ ਦਾ, ਤੇ ਉਹ ਕਿੱਦਾਂ ਰੁੱਸ ਕੇ ਚਲ ਗਈ ਆ?
ਤੂੰ ਤੇ ਦਵਿੰਦਰ ਕੋ ਪੁੱਛ ਹੀ ਨਾ ਭੈਣੇ, ਮਾੜੀ ਜੀ ਗੱਲ ਆਨੇ ਆ ਤੇ ਆਖ ਦਿੰਦੀ ਕੀਤੀ ਕਿਉਂ ਹੈਂ। ਦਵਾ ਦਵਾ ਮੈਂ ਤੇ ਭਰਜਾਈ ਨੂੰ ਨਖੱਤੀ ਨੂੰ ਲਾਇਆ ਫੋਨ ਵੀ ਇਹਨੂੰ ਸਮਝਾਊ, ਉਹ ਨਾਲ ਹੀ ਲੈ ਕੇ ਤੁਰ ਪਈ।
ਭਰਜਾਈ ਵਾਸਤੇ ਮਾੜਾ ਕੰਮ ਹੈ ਅੜੀਏ।
ਉੱਥੇ ਮਤੇਰ ਮਾਂ ਹੀ ਓ ਜਿਹਦੇ ਕੋਲ ਜਾ ਕੇ ਬੈਠੀ ਆ, ਤੇ ਭਰਜਾਈ ਦੀ ਤੇ ਉਹਦੀ ਇੱਕੋ ਗੱਲ ਹੀ ਆ। ਮੈਂ ਤੇ ਮਗਰ ਹੇ ਬੇਈ ਲੈਣ ਗਈ ਸੀ।
ਮਾਂ ਵੀ ਉਹਦੀ ਮਤੇਰ ਆ ਨਾ।
ਨਹੀਂ ਮਤੇਰ ਹੀ ਆ, ਉਹ ਕਿਹੜੀ ਇੱਥੇ ਵੜਦੀ ਆ ਤੇ ਜਾਣ ਕੇ ਭੁੜਕ ਭੁੜਕ ਉੱਥੇ ਜਾਂਦੀ। ਘਰ ਮੇਰਾ ਭਰਿਆ, ਇਹਨੂੰ ਸਾਂਭਣਾ ਨਹੀਂ ਆਉਂਦਾ, ਉੱਥੇ ਇਹਨੇ ਕੀ ਲੈਣਾ ਵਾ ਭੁੱਖਿਆਂ ਨੰਗਿਆਂ ਕੋ।
ਹਾਏ ਹਾਏ, ਏਦਾਂ ਨਹੀਂ ਚਾਹੀਦਾ।
ਉਹਦੇ ਮਗਰ ਕਦੀ ਪਹੁੰਚਦੇ ਨਹੀਂ।
ਭਰਜਾਈ ਨੂੰ ਨਹੀਂ ਚਾਹੀਦਾ। ਦੱਸ ਉਹਦੀ ਕੁੱਤੇ ਖਾਣੀ ਉਹਦੀ ਮਾਂ ਕਰੂਗੀ ਤੇ ਫੇਰ ਭੱਜੀ ਇੱਧਰ ਨੂੰ ਆਣਾ।
ਆਪੇ ਜਿੱਦਾਂ ਭਰਜਾਈ ਨੇ ਖੜਿਆ ਉਦਾਂ ਹੀ ਆਉਣੀ ਆ। ਕਿਤੇ ਮਾੜਾ ਜਿਹਾ ਮੈਂ ਉਹਨੂੰ ਭਰਜਾਈ ਨੂੰ ਫੋਨ ਕੀਤਾ, ਮੈਂ ਤੇ ਆਖਾਂ ਨਖੱਤੀ ਸਮਝਾ ਕੇ ਜਾਊ, ਤੇ ਭਾਰੂ ਉਹਨੂੰ ਨਾਲ ਲੈ ਗਈ ਵੇ। ਉਹ ਵੀ ਉੱਥੋਂ ਆਣ ਕੇ ਸਾਡੇ ਨਾਲ ਲੜਨ ਡੈ ਪਈ।
ਕਿਉਂ?
ਸਾਡੀ ਗੱਲ ਦੇ ਤੂੰ ਵੀ ਇਹਨੂੰ ਕੋ ਤੁਸੀਂ ਏਦਾਂ ਆਂਦੇ ਜੇ। ਦਵਿੰਦਰ, ਕੁੜੀ ਦੇ ਹੀ ਮੇਰੀ ਦੇ ਵੈਰ ਪਈ ਆ, ਇਹਨਾਂ ਪਤਾ ਨਹੀਂ ਉਹਦੇ ਕੋ ਕੀ ਲੈਣਾ। ਅਜੇ ਕਿਤੇ ਮੈਂ ਜਾਇਦਾਦ ਦੀ ਮੈਂ ਮਾਲਕ ਆ, ਜੇ ਮੇਰੇ ਸਾਰੇ ਨਾਂ ਵਾ, ਜੇ ਆਖਣਾ ਵੀ ਜੋ ਬੰਦੇ ਨਾਂ ਵਾ ਉਹਦੇ ਨਾਂ ਨੀ ਗੀ, ਤੇ ਜੇ ਮੈਂ ਆਪਣੀ ਧੀ ਦਾ ਅੱਧ ਕਰਦਾ ਨਾ ਤੇ ਇਹਨਾਂ ਦੀਆਂ ਅੱਖਾਂ ਖੁੱਲ ਜਾਣ।
ਅਹੇ ਕੁੜੀ ਦੇ ਕਾਤੋਂ ਵੈਰ ਪੈਣਾ? ਕੁੜੀ ਦੇ ਵਿਚਾਰੀ ਮਾਪਿਆਂ ਦੇ ਘਰ ਆਂਦੀ ਹੈ ਤੇ ਜਾਂਦੀ ਹੈ, ਇਹਨਾਂ ਨੂੰ ਕੀ ਕਹਿੰਦੀ ਆ ਕੁੜੀ?
ਭੈਣ ਕਿਤੇ ਉਹਦੇ ਸਹੁਰੇ ਵੀ ਇਹ ਕਿਤੇ ਤਿੰਨੇ ਪਹੁੰਚ ਗਏ ਆਪਣੇ ਭਰਾ ਭਰਜਾਈ ਨੂੰ ਲੈ ਕੇ, ਤੇ ਉੱਥੇ ਵੀ ਕਿਤੇ ਉਹ ਮੈਨੂੰ ਨਹੀਂ ਵਸਣ ਦਿੰਦੀ, ਉਹ ਉੱਥੇ ਰਹਿੰਦੀ ਆ। ਉਹ ਭੈਣਾ ਕਿਤੇ ਮੇਰੀ ਧੀ ਨੂੰ ਤੇ ਮੇਰੇ ਦੋਤੇ ਨੂੰ ਕਿਤੇ ਕੁੱਟ ਕੇ ਲੈ ਕੇ ਗਿਆ।
ਇਹ ਮਾੜੀ ਗੱਲ
ਬੜਾ ਕੁਛ ਇਹਨੇ ਕਰਾਇਆ ਮੇਰੇ ਨਾਲ। ਮੈਂ ਕਿੱਦਾਂ ਲਿਆਵਾਂ, ਮੈਨੂੰ ਨੀ ਕੋਈ ਚੰਗੀ ਲੱਗਦੀ ਹੁਣ।
ਫਿਰ ਏਦਾਂ ਦੀ ਚੰਗੀ ਲੱਗਣੀ ਆ, ਜਿੱਦਾਂ ਦੀਆਂ ਫਿਰ ਗੱਲਾਂ ਕਰਦੀਆਂ।
ਮੈਂ ਉੱਥੇ ਵੀ ਪਹੁੰਚੀ, ਮੈਂ ਕਿਹਾ ਕੌਣ ਉੱਥੇ, ਮੈਂ ਪੁੱਛਿਆ, ਮੈਂ ਕਿਹਾ ਗਿਆ ਕੋਈ ਕਿ ਫੋਨ ਕੀਤਾ ਸੀ? ਹੈਂ, ਇੱਕ ਦੂਜੇ ਦੇ ਬੂਥੇ ਵੱਲ ਮੁੜ ਕੇ ਵੇਖਣ ਇਹ।
ਅੱਛਾ, ਏਦਾਂ ਦੀ ਆ ਫਿਰ।
ਉੱਥੇ ਜਾ ਕੇ ਨਾ ਲੂਤੀਆਂ ਲਾਈਆਂ, ਪਤਾ ਨਹੀਂ ਕਿਹੜੀਆਂ ਕਿਹੜੀਆਂ, ਉਹਨੂੰ ਭੜਕਾਤਾ, ਉਹ ਆ ਗਿਆ ਏਡੀ ਕੁ ਪੁਰਾਣੀ ਫੜ ਕੇ ਮੁੰਡੇ ਦੇ ਦੁਆਲੇ ਵਾਏ ਤੇ ਉਹਦੇ ਮੇਰੀ ਧੀ ਦੇ ਕਿਤੇ ਇਹਨੇ ਕਿਤੇ ਆਹ ਵਾਲ ਆਣ ਕੇ ਪੁੱਟੇ।
ਨਹੀਂ, ਇਹ ਮਾੜੀ ਗੱਲ ਆ ਕਿ।
ਇਹ ਹੈਗੀ ਜਨਾਨੀ, ਤੂੰ ਮੈਨੂੰ ਦੱਸ ਦੇ ਘਰ ਵਾੜਨ ਵਾਲੀ ਹੁਣ?
ਨਹੀਂ ਤੇ ਫਿਰ ਇਹੋ ਜਿਹੀ ਨੂੰ ਤੇ ਵਾੜੋ ਹੀ ਨਾ।
ਇਹ ਬਲੱਛਣਾ ਜਿਹੜਾ ਇਹ ਖਹਿੜਾ ਨਹੀਂ ਛੱਡਦਾ, ਉਹਨੂੰ ਲਾਇਆ, ਉਹਨੂੰ ਲਾਇਆ।
ਇਹ ਬਲਸਣੇ ਨੂੰ ਜਿਹੜੀ ਕਿ ਚੰਗੀ ਤਰ੍ਹਾਂ ਸਮਝਾ ਹਾਂ ਵੀ ਮੇਰੀ ਕੁੜੀ ਦੇ ਵੈਰ ਪਈ ਆ, ਵੀ ਤੈਨੂੰ ਸ਼ਰਮ ਹਯਾ ਹੈ ਨਹੀਂ?
ਜਿੱਦਣ ਇਹ ਮੇਰੇ ਤੋਂ ਚੋਰੀ ਛੱਪੀ ਕਿਤੇ ਲੈ ਕੇ ਆ ਗਿਆ ਨਾ, ਉਦਣ ਹੀ ਵੇਖੀਂ ਇੱਥੇ ਕੰਧਾਂ ਵੱਜਣਗੀਆਂ।
ਫਿਰ ਏਦਾਂ ਹੀ ਹੋਣੀ ਆ।
ਮੈਂ ਆਪਣਾ ਇਹ ਛੱਡ ਕਰ ਲੈਣਾ, ਮੈਂ ਅਜੇ ਚੰਗੀ ਭਲੀ ਆਪਣੀ ਪਕਾ ਕੇ ਖਾਣ ਵਾਲੀ।
ਚੰਗਾ ਫਿਰ ਭੈਣ ਜੀ, ਮੈਂ ਜਾਂਦੀ ਆ, ਮੈਨੂੰ ਤਾਂ ਪੈਨਸ਼ਨ ਵੀ ਨਹੀਂ ਮਿਲੀ ਤੇ ਇਹਨੂੰ ਕਹਿ ਵੀ ਮੈਨੂੰ ਥੋੜੇ ਕੁ ਜਿਹੜੇ ਪੈਸੇ ਹੈਗੇ ਆ ਨਾ ਤੇ ਮੈਨੂੰ ਦੇ।
ਸਾਡੀ ਤਾਂ ਕਿਸੇ ਨਖੱਤੇ ਨੇ ਲਾਈ ਨਹੀਂ ਅਜੇ ਤੱਕ, ਤੇਰੀ ਲੱਗੀ ਆ?
ਮੇਰੀ ਲੱਗੀ ਆ।
ਹਾਂ।
ਚੱਲ ਚੰਗਾ ਫਿਰ ਮੈਂ ਜਾਂਦੀ ਆ।
ਚਲੋ। ਵੇਖ ਲਾ, ਕਿਹਦੇ ਕੋ ਕਿਹਦੇ ਕੋ ਪੈਸੇ ਲਿਆਏ ਆ, ਵਰਤੀ ਜਾਂਦਾ। ਇਹ ਕਿੰਨੇ ਦੇਣੇ ਹੁਣ? ਮੈਨੂੰ ਫੇਰ ਸਤਾਊਗਾ। ਆ ਝੋਨਾ ਵੇਚ ਕੇ ਨਾ ਲੋਕਾਂ ਦੇ ਹੀ ਪੈਸੇ ਲਾਉਣੇ ਹੀ ਆ ਹੁਣ। ਕੀ ਕਰਾਂ ਮੈਂ ਦੱਸ? ਵੇ ਜੋਬਨ, ਬਾਹਰ ਆ।
ਕੀ ਹੋਇਆ ਮਾਤਾ?
ਹੋਇਆ ਤੇਰੇ ਜਾਣ ਵਾਲਿਆਂ ਦਾ ਸਿਰ। ਉੱਥੇ ਝਾਤੀਆਂ ਮਾਰਦਾ ਗਾਂਹ ਨਹੀਂ ਆਇਆ। ਹੈਂ? ਨਖੱਤਿਆ, ਕਿਹਦੇ ਕਿਹਦੇ ਕੋਲ ਲੈ ਕੇ ਪਿੰਡ ਚੋਂ ਪੈਸੇ ਖਾਧੇ ਆ? ਉਹਦੇ ਕੋਲ ਕਦੇ ਕਦੇ ਲਏ ਪੈਸੇ ਦਵਿੰਦਰ ਕੋਲ? ਪੈਸੇ ਲੈਣ ਆਈ ਓ।
ਉਹ ਕੋਈ ਨਹੀਂ, ਦੇ ਦਾਂਗੇ ਪੈਸੇ, ਉਹਨੇ ਦਵਿੰਦਰ ਨੇ ਲਏ ਪੈਸੇ।
ਕਿਉਂ, ਕੀ ਕੀਤਾ ਦਵਿੰਦਰ ਨੇ?
ਚਾਹੀਦੇ ਹੋਣੇ ਕਿਤੇ, ਕੋਈ ਨਹੀਂ, ਮੈਂ ਦੇ ਦੂੰਗਾ।
ਮੇਰੇ ਪੁੱਛੇ ਤੋਂ ਬਗੈਰ ਤੇਰੀ ਕਿੱਦਾਂ ਜੁਰਤ ਪਈ ਵੇ ਪੈਸੇ ਲਿਆਉਣ ਦੀ ਲੋਕਾਂ ਕੋਲ?
ਉਹ ਕੋਈ ਨਹੀਂ ਮਾਤਾ, ਲੋੜ ਸੀ ਉਹਨੂੰ ਤੇ ਮੈਂ ਕਿਹਾ ਕੋਈ ਨਹੀਂ, ਫੜ ਲੈਨਾ।
ਆ ਝੋਨੇ ਤੇ ਹੁਣ ਲੋਕਾਂ ਦੇ ਕਰਨੇ ਪੂਰੇ ਕਿ ਮੇਰੇ ਹੱਥ ਤੇ ਰੱਖਣੇ ਆ?
ਉਹ ਤੇਰੇ ਹੱਥ ਤੇ ਰੱਖੂੰਗਾ।
ਕਿੰਨੇ ਕੁ ਕੋਲ ਲਏ ਮੈਨੂੰ ਦੱਸ।
ਉਹ ਮਾਤਾ, ਕਿਸੇ ਕੋਲ ਨਹੀਂ ਲਏ, ਮੈਂ ਸਾਰੇ ਪਿੰਡ 'ਚ ਮੰਗਦਾ, ਕਿਸੇ ਨੇ ਦਿੱਤੇ ਨਹੀਂ, ਉਹਨਾਂ ਸਹਾਰਿਆ ਮੇਰਾ, ਦਵਿੰਦਰ ਨੂੰ ਲੋੜ ਹੀ ਜ਼ਿਆਦੀ।
ਨਹੀਂ, ਕੀ ਵੇਲਣੇ ਚ ਬਾਂਹ ਆਈ ਸੀ ਜਿਹੜਾ ਤੂੰ ਮੰਗਣ ਗਿਆ ਸੀ ਦਵਿੰਦਰ ਕੋਲ?
ਤੇ ਕੋਈ ਗੱਲ ਨਹੀਂ, ਫਿਰ ਕੀ ਆ, ਲੋੜ ਪੈ ਹੀ ਜਾਂਦੀ ਬੰਦੇ ਨੂੰ।
ਹੁਣ ਮੇਰੀ ਸੁਣ ਲੈ ਗੱਲ, ਆੜ੍ਹਤੀਏ ਨੂੰ ਮੈਂ ਕਹਿ ਆਉਣਾ ਵੀ ਇਹਨੂੰ 1 ਰੁਪਈਆ ਨਹੀਂ ਦੇਣਾ, ਝੋਨਾ ਤੂੰ ਸੁੱਟੇਂਗਾ ਤਾਂ ਪੈਸੇ ਮੈਂ ਫੜੂੰਗੀ, ਠੀਕ ਆ?
ਤੂੰ ਫੜ ਲਈਂ, ਚੰਗਾ।
ਆਹੋ, ਤੇਰੇ ਲੱਛਣ ਹੋ ਗਏ ਖਰਾਬ, ਤੁਸੀਂ ਰਲ ਗਏ ਜੇ ਦੋਵੇਂ ਤੇ ਮੈਨੂੰ ਬਣਾਇਆ ਸ਼ਦੈਣ।
ਏਦਾਂ ਕਰ, ਜਿੱਥੇ ਉਹ ਗਈ ਮੈਂ ਵੀ ਉੱਥੇ ਜਾਨਾ।
ਤੇ ਜਾ ਦਫਾ।
ਤੂੰ ਰਹਿ ਕੱਲੀ ਇੱਥੇ।
ਮੈਂ ਤਾਂ ਤੈਨੂੰ 20 ਵਾਰੀ ਕਹਿ ਤਾ।
ਆ ਝਾੜੂ ਤੇਰੇ ਕੋਲ ਅਜੇ ਤੱਕ ਨਹੀਂ ਫਿਰਿਆ।
ਤੇ ਫੇਰ ਨੂੰ ਚੱਲ ਨਿਕਲ ਘਰ ਬਾਹਰ ਮੇਰਾ, ਤੈਨੂੰ ਕੋਈ ਟੈਨਸ਼ਨ ਨਹੀਂ ਇਹਦੀ।
ਆ ਲੈ।
ਜਾ ਉਹਦੇ ਮਗਰ ਤੂੰ ਵੀ ਜਾ, ਦਫਾ ਹੋ। ਤੂੰ ਵੀ ਚਾਅ ਲਾਹ ਲਾ ਜਿਹੜਾ ਲਾਹੁਣਾ, ਬਿਮਾਰੀ ਪੈਣਾ, ਰੋਣ ਤੇ ਤੂੰ ਉਹਨੂੰ ਡਿਆ ਵਾ।
ਹਾਏ ਹਾਏ, ਕੀ ਹੋ ਗਿਆ ਜੇ ਮੈਂ ਲਿਪਸਟਿਕ ਲਾ ਹੀ ਲਈ ਤੇ ਕਿੱਦਾਂ ਝਪੱਟਾ ਮਾਰ ਕੇ ਹੱਥੋਂ ਖੋਹ ਲਈ ਆ। ਆਹ ਸਿਆਣਿਆਂ ਸੱਚ ਹੀ ਕਿਹਾ ਵਾ, ਸਹੁਰੇ ਸਹੁਰੇ ਹੁੰਦੇ ਆ, ਮਾੜਾ ਚੰਗਾ ਵੀ ਟਾਈਮ ਉੱਥੇ ਬੰਦਾ ਕੱਟ ਲੇ। ਚੀਜ਼ਾਂ ਦਾ ਕਿੱਡਾ ਹੰਕਾਰ ਕਰਦੀ, ਉਦੋਂ ਕਿੱਡੀ ਲਾਲਚਣ ਬਣੀ ਸੀ। ਅਹੇ ਆ ਜਾ ਮੇਰੀ ਨਨਾਣ ਆ, ਮੇਰੀ ਸੋਹਣੀ ਜਿਹੀ ਹੀਰੀ, ਕਿਤੇ ਇੰਨਾ ਪਿਆਰ ਜਤਾਉਂਦੀ, ਅੱਜ ਸਾਰਾ ਪਿਆਰ ਨਿਕਲਣ ਡਿਆ ਵਾ। ਢੋਲ ਦੂਰੋਂ ਵੱਜਦੇ ਵੱਜਦੇ ਚੰਗੇ ਲੱਗਦੇ, ਲਾਗੇ ਆਏ ਤੇ ਕੰਨ ਹੀ ਖਾਂਦੇ ਆ। ਕਿਤੇ ਟਾਈਮ ਨਾਲ ਰੋਟੀ ਨਹੀਂ ਮਿਲਣ ਡਈ, ਤੇ ਜੇ ਨਖੱਤਾ ਜੋਬਨ ਆਇਆ ਹੀ ਆਇਆ ਵਾ, ਤੇ ਕੁੜੇ ਮੈਨੂੰ ਲੈ ਕੇ ਨਹੀਂ ਗਿਆ। ਮਾਂ ਨੇ ਪਤਾ ਨਹੀਂ ਕਿੰਨਾ ਕੁ ਚੁੱਕਤਾ ਵਾ, ਤੇ ਆਹ ਇੱਕ ਮਾਂ ਹੀ ਨਿਕਲੀ ਰਹਿੰਦੀ, ਜਦੋਂ ਵੇਖੋ ਪਤਾ ਨਹੀਂ ਇਹਦਾ ਸੇਲ ਪੂਣਾ ਨਹੀਂ ਪੂਰਾ ਹੁੰਦਾ। ਰੱਬ ਨੇ ਕਰਮ ਹੀ ਮਾੜੇ ਲਿਖ ਤੇ ਮੇਰੇ।
ਹਾਏ ਹਾਏ ਹਾਏ, ਇੱਥੇ ਬੈਠੀ ਆ, ਪੱਖੇ ਥੱਲੇ ਉੱਥੇ ਜਾਂਦੀ।
ਮੇਰੇ ਕਰਮਾਂ 'ਚ ਕਿੱਥੋਂ ਪੱਖਾ? ਮੇਰੇ ਕਰਮਾਂ 'ਚ ਪੱਖੇ ਪੁੱਖੇ ਹੈ ਨਹੀਂ, ਮੁੱਕ ਗਏ ਆ।
ਹਾਏ, ਰੋਈ ਕਿਉਂ ਵਾ?
ਆਪਣੇ ਲੇਖਾਂ ਨੂੰ ਰੋਣ ਡਈ ਆ। ਜੇ ਉਦੋਂ ਕਿਤੇ ਚੱਜ ਦਾ ਘਰ ਲੱਭ ਕੇ ਦਿੱਤਾ ਹੁੰਦਾ ਤੇ ਅੱਜ ਮੈਂ ਨਾ ਧੱਕੇ ਖਾਂਦੀ ਚਾਰ
ਕੀ ਹੋਇਆ ਵਾ? ਕੀ ਹੋਇਆ ਵਾ? ਰੋਣ ਕਿਉਂ ਡਈ ਆ ਤੂੰ? ਤੂੰ ਅੰਦਰ ਬਹਿੰਦੀ ਵੇਖ ਪੁੱਤ, ਕੀ ਗਰਮੀ ਕਿੰਨੀ ਇੱਥੇ, ਦਿਨ ਈ ਏਦਾਂ ਦੇ ਆ ਤੇ ਨਹੀਂ ਬੈਠਾ ਜਾਂਦਾ।
ਬੈਠੀ ਤੇਰੀ ਨੂੰਹ ਪੱਖਾ ਲਾ ਕੇ, ਕਿਤੇ ਜੀਣ ਜੋਗਾ ਨਹੀਂ ਛੱਡਦੀ ਮੈਨੂੰ, ਕਿਤੇ ਏਦਾਂ ਦੇ ਮਿਹਣੇ ਮਾਰਦੀ, ਮੇਰੇ ਕੋਲ ਜਰੇ ਨਹੀਂ ਜਾਂਦੇ।
ਕੀ ਹੋਇਆ ਵਾ?
ਹੋਣਾ ਹੋਣਾ ਕੀ ਆ, ਨਗੂਣੀ ਲਿਪਸਟਿਕ ਸੀ, ਮੰਮੀ ਮੈਂ ਨਹਾਤੀ ਸੀ ਤੇ ਮੈਂ ਕਿਹਾ ਚੱਲ ਲਾ ਲੈਨੀ ਪਾਊਡਰ। ਦੀਦੀ, ਪਾਊਡਰ ਬੜਾ ਮਹਿੰਗਾ ਵਾ, ਇਹ ਲਿਪਸਟਿਕ ਨਾ ਲਾਇਆ ਕਰ, ਮੇਰੇ ਬੁੱਲ ਵੀ ਖਰਾਬ ਹੋ ਜਾਣਗੇ। ਦੱਸ ਮੈਨੂੰ ਕੋਹੜ ਹੋਇਆ ਵਾ? ਏਦਾਂ ਦੀਆਂ ਗੱਲਾਂ ਕਰਦੀ, ਮੇਰੇ ਕੋਲ ਨਹੀਂ ਜਰੀਆਂ ਜਾਂਦੀਆਂ।
ਹਾਏ ਹਾਏ, ਹੋਣੀ ਨੇ ਏਦਾਂ ਕਿਹਾ?
ਇਹਦੀ ਜ਼ਬਾਨ ਆਪਣੀ ਨਹੀਂ ਆ, ਉਹਦੀ ਜ਼ਬਾਨ ਨਹੀਂ ਆਪਣੀ। ਤੂੰ ਤਾਂ ਕਹਿੰਦੀ ਮੇਰੀ ਭਰਜਾਈ ਆ ਨਾ, ਵੇਖ ਲਾ ਆਇਓ ਜਦੋਂ ਆ ਜਾਈਏ ਚਾਰ ਦਿਨ ਉੱਥੋਂ ਆਈਏ, ਜਦੋਂ ਘੜੀ ਦੀ ਘੜੀ ਰਹਿਣ ਆਈਏ ਨਾ ਉਦੋਂ ਚੰਗੇ ਲੱਗੀਦਾ ਪੁੱਤ, ਏਦਾਂ ਨਹੀਂ ਲੱਗੀਦਾ।
ਤੇਰਾ ਜਵਾਈ ਆਇਆ ਸੀ ਜੋਬਨ ਮਗਰੋਂ, ਆਪ ਤੇ ਤੂੰ ਗਈ ਆ ਨਿਕਲੀ ਹਾਂ ਕਿਤੇ ਨਾ ਕਿਤੇ ਫਿਰਨ ਰਹਿੰਦੀ ਰਹੀ, ਉਹਨੂੰ ਫੋਕੀ ਚਾਹ ਪਿਆਲੀ ਅਗਲੀ ਨੇ। ਕੀ ਗੱਲ ਆ, ਜਦੋਂ ਇਹਦੇ ਭੈਣ ਭਰਾ ਆਉਂਦੇ ਕਿੱਦਾਂ ਬਰਫੀਆਂ ਤੇ ਕਈ ਕੁਛ ਆਉਂਦਾ ਵਾ, ਹੈਂ?
ਅੱਛਾ, ਕਿੱਲੇ ਨੂੰ ਓਦਾਂ ਆਂਦੀ ਵੀ ਸਾਈਨ ਕਰ ਦੋ ਤੇ ਸਾਰੇ ਵਲੇਟ ਲਈਏ, ਹੈਂ?
ਤੇ ਇਹ ਵੀ ਗੱਲ ਕਹਿਤੀ ਆ ਉਹਨੇ ਤੇ ਮੈਨੂੰ ਉਹ ਮਿਹਣੇ ਮਾਰੇ ਉਹਦੇ ਸਾਹਮਣੇ, ਏਦਾਂ ਕਰੇ ਜਦੋਂ ਉਹਨੇ ਮੈਨੂੰ ਆਖਿਆ ਨਾ ਮੈਂ ਲੈਣ ਨਹੀਂ ਆਇਆ, ਏਦਾਂ ਹੱਸੇ ਮਸਕਰੀਆਂ ਨਾਲ। ਮੈਂ ਮੈਨੂੰ ਸਾਰਾ ਪਤਾ ਲੱਗਣ ਡਿਆ ਵਾ, ਜਿਹੜੀ ਤੇਰੇ ਅੰਦਰ ਡਏ ਨਾ ਖੁਸ਼ੀ ਦੇ ਭਾਂਬੜ ਮੱਚਣ, ਉਹ ਮੈਨੂੰ ਸਾਰੇ ਦਿਖਣ ਡਏ ਆ। ਕੀ ਕਰਾਂ, ਭਰਾ ਦੇ ਮਗਰ ਲੱਗੀ ਆ।
ਨੀ ਇਹਦਾ ਕੀ ਬਣੂਗਾ? ਹੈ ਜਵਾਈ ਆਇਆ ਈ ਓ, ਕੀ ਕਿਤੇ ਮਸਾਂ ਕਿਤੇ ਵਿਚਾਰਾ ਖੁਥੜਾ ਆਇਆ। ਪ੍ਰਾਹੁਣਾ ਅੰਦਰ ਬੈਠਾ ਕੀ ਆਖੂਗਾ ਵੀ ਇਹਨਾਂ ਦੇ ਘਰ ਲਾਲਾ ਲਾਲਾ ਹੀ ਹੁੰਦੀ ਰਹਿੰਦੀ ਆ।
ਕਿੱਥੇ ਪ੍ਰਾਹੁਣਾ ਅੰਦਰ ਬੈਠਾ ਵਾ? ਪ੍ਰਾਹੁਣੇ ਨੇ ਤੇ ਘੁੱਟ ਫੋਕੀ ਚਾਹ ਪੀਤੀ ਤੇ ਨਿਕਲ ਗਿਆ ਵਿਚਾਰਾ ਸੜੂ ਸੜੂ ਕਰਦਾ। ਉਹਨੇ ਚਾਹ ਜੇ ਜਾਣਾ ਨਹੀਂ।
ਚੱਲ ਗਿਆ ਵਾ? ਹਾਏ ਹਾਏ, ਤੇ ਤੂੰ ਫੇਰ ਨਹੀਂ ਨਾਲ ਗਈ ਜੇ ਇੱਜ਼ਤ ਨਾਲ ਲੈਣ ਆਇਆ ਸੀ ਤੇ?
ਕਦੋਂ ਲੈਣ ਆਇਆ ਸੀ?
ਹਾਂ।
ਉਹ ਤੇ ਕਿਤੇ ਮਾਂ ਨੇ ਏਦਾਂ ਦਾ ਮਗਰ ਲਾਇਆ ਈ, ਉਹ ਆਂਦਾ ਮੈਂ ਨਹੀਂ ਤੈਨੂੰ ਲੈਣ ਆਇਆ। ਜੇ ਮੈਂ ਚੱਲ ਗਿਆ, ਲੈ ਕੇ ਚੱਲ ਗਿਆ ਤੇ ਉਹਨੇ ਮੈਨੂੰ ਘਰੋਂ ਕੱਢ ਦੇਣਾ। ਉਹ ਤੇ ਏਡਾ ਲਾਈ ਲੱਗ, ਉਹ ਵੀ ਕਿਤੇ ਝੁੱਡੂ ਹੀ ਆ। ਕੀ ਕਰਾਂ ਮੈਂ ਤੇ ਸੱਚੀ।
ਹਾਏ ਨੀ ਕਿਸ ਤੰਦ ਨੀ ਤਾਣੀ ਵਿਗੜੀ ਆ ਸਾਰੀ।
ਤੇ ਮੈਂ ਕਿਹਾ ਜੇ ਉਹ ਤਲਾਕ ਆਖੂ, ਆਂਦਾ ਦੇ ਦੂੰਗਾ। ਪਤਾ ਨਹੀਂ ਕਿੰਨਾ ਕੁ ਮੰਮੀ ਚੁੱਕ ਕੇ ਆਈ ਉਹ, ਮੇਰੇ ਤੇ ਕਰਮ ਹੀ ਮਾੜੇ ਆ। ਮੈਂ ਹੁਣ ਮੈਨੂੰ ਦੱਸੋ ਮੈਂ ਕਿਹੜੇ ਖੂਹ 'ਚ ਪਾਵਾਂ? ਨਾ ਮੈਂ ਉੱਧਰ ਜੋਗੀ, ਨਾ ਮੈਂ ਇੱਧਰ ਜੋਗੀ।
ਹੁਣ ਮੈਂ ਤੈਨੂੰ ਇਸੇ ਖੂਹ ਚੋਂ ਤਾਂ ਕੱਢਦੀ ਆ ਵੀ ਪੁੱਤ ਨਹੀਂ ਐਡੀ ਜ਼ਬਾਨ ਕੱਢੀ ਦੀ ਹੁੰਦੀ, ਜਦੋਂ ਇੱਜ਼ਤ ਨਾਲ ਤੈਨੂੰ ਲੈਣ ਆਏ ਸੀ ਚੱਲਦੀ ਤੇ ਨਹੀਂ ਘਰੋਂ ਪੈਰ ਪੁੱਟੀ ਦਾ ਹੁੰਦਾ। ਤੂੰ ਮੇਰੀ ਮੰਨਦੀ ਨਹੀਂ, ਮੈਨੂੰ ਤੇ ਫਿਰ ਤੂੰ ਮਤਈ ਕਹਿਣਾ ਵਾ। ਤੜੰਗੇ ਲਾਉਂਦੀ ਘੋੜੇ ਵਾਂਗੂ, ਤੈਨੂੰ ਲੈ ਤੇ ਆਈ ਆ ਤੇ ਤੂੰ ਵੀ ਉਹੋ ਜਿਹੀ ਜਿਹੜੀ ਨੱਠੀ ਆਈ ਆ, ਨਾ ਕੋਈ ਲੀੜਾ ਨਾ ਕੋਈ ਲੱਤਾ ਲਿਆਂਦਾ, ਤੇ ਹੁਣ ਤੂੰ ਆ ਸੁਰਖੀਆਂ ਤੋਂ ਵੀ ਹੁਣ ਤੂੰ ਮਿਹਣੇ ਲੈਣ ਡਈ ਆ। ਉਦੋਂ ਉਹ ਗੱਲ ਵੀ ਇਹ ਤੈਨੂੰ ਚੰਗੀ ਲੱਗੀ ਤੇ ਮੈਂ ਮਾੜੀ ਲੱਗੀ, ਮੈਂ ਨਹੀਂ ਤੈਨੂੰ ਲਿਆ ਸਕਦੀ।
ਮੰਮੀ,
ਕੋਈ ਟਾਈਮ ਵੇਖਣਾ ਪੈਂਦਾ, ਖਲਾਰੇ ਪਾ ਲਈਏ, ਇਕੱਠੇ ਬੜੇ ਕਰਨੇ ਔਖੇ ਆ ਕੁੜੀਏ।
ਔਖੇ ਤੇ ਹੈਗੇ ਆ। ਉਦੋਂ ਤੇ ਮੈਨੂੰ ਕਹਿੰਦੀ ਹੈ ਮੇਰੀ ਨਨਾਣ ਨੀ ਮੇਰਾ ਬਾਊ ਏਦਾਂ ਦੇ ਚੋਚਲੇ ਪੋਚਲੇ ਕਰਦੀ, ਮੈਂ ਤੇ ਚੋਚਲੇ ਪੋਚਲਿਆਂ ਦੇ ਮਗਰ ਲੱਗ ਕੇ ਤੇ ਆ ਗਈ।
ਲੱਗੀ ਰਹੋ।
ਕੁੜੀ ਮੈਂ ਇੱਧਰ ਵੇਖ ਲੀੜਿਆਂ ਦੀ ਪੰਡ ਧੋਤੀ ਉੱਥੇ ਬਹਿ ਕੇ, ਉੱਥੇ ਬੈਠੀ ਕੁੜੀ ਨੂੰ ਲੈ ਕੇ ਉਹਨੂੰ ਮਾਰ ਨਹੁੰ ਪਾਲਸਾਂ ਰੋਂਦੀ, ਚੰਗੀ ਭਲੀ ਕੁੜੀ, ਨਾ ਰੋਣ ਡਈ ਨਾ ਹੋਰ। ਕਹਿੰਦੀ ਲਾਹ ਲਾ ਦੋ ਰੋਟੀਆਂ, ਮੇਰੇ ਕੋਲ ਨਹੀਂ ਲੱਥਦੀਆਂ। ਐਦਾਂ ਦੇ ਮਿਹਣੇ ਮਾਰਨ ਡੈ ਪਈ। ਹਾਏ ਹਾਏ, ਜੇ ਮੈਂ ਕਿਤੇ ਇੱਥੇ ਪੱਕੀ ਰਹਿਣਾ ਹੋਵੇ ਤੇ ਇਹ ਤੇ ਮੈਨੂੰ ਟਿਕਣ ਨਾ ਦੇਵੇ।
ਹੁਣ ਇੱਥੇ ਲਿਖ ਲਾ ਦਿਲ ਤੇ, ਦਿਲ ਤੇ ਲਿਖ ਲਾ ਆਪਣੇ ਤੇ। ਹੁਣ ਆ ਗੱਲਾਂ ਜਿਹੜੀਆਂ ਹੁਣ ਵਿੱਚੋਂ ਰੱਖ ਹੀ ਛੱਡੀਂ, ਹੁਣ ਬਾਹਰ ਨਾ ਕੱਢੀਂ।
ਤੇ ਹੁਣ ਮੈਂ ਕੀ ਕਰਾਂ?
ਮੇਰੇ ਸਿਰ 'ਚ ਵੱਜ ਹੁਣ ਜ਼ੋਰ ਦੀ, ਚੰਗਾ, ਮੇਰਾ ਵੀ ਸਿਰ ਪਾੜ ਚੰਗਾ।
ਮੇਰੀ ਨਨਾਣ ਆਈ ਸੀ ਨਾ ਅਗਲੀ, 6 ਮਹੀਨੇ ਰਹਿ ਕੇ ਗਈ ਟਈਏ ਵਰਗੇ, ਤੇ ਮੈਂ ਪੱਖੇ ਥੱਲੇ ਬਾਹਰ ਮੱਛਰ ਲੜਾਉਂਦੀ ਤੇ ਅਗਲੀ ਏਸੀ ਥੱਲੇ ਪੈਂਦੀ ਸੀ। ਇੰਨਾ ਹੱਕ ਰੱਖਦੀਆਂ ਵਾ। ਨੀ ਮੇਰੇ ਕੋਲ ਤੇ ਅਜੇ ਕਿੱਲਾ ਵਾ ਤੇ ਮੇਰੀ ਤਾਂ ਵੀ ਨਹੀਂ ਕਦਰ, ਤੇ ਜੇ ਮੇਰੇ ਪੱਲੇ ਕੁਛ ਵੀ ਨਾ ਹੋਵੇ, ਇਹ ਤੇ ਮੈਨੂੰ ਬੂਹੇ ਚੋਂ ਅੰਦਰ ਨਾ ਵੜਨ ਦਵੇ, ਗੇਟ ਨਾ ਟੱਪਣ ਦਵੇ, ਜਿੱਦਾਂ ਦੀ ਇਹ ਜਨਾਨੀ ਆ।
ਤੂੰ ਤੇ ਮੇਰੀ ਮੱਤ ਦਿੱਤੀ ਸੀ ਤੇ ਨਨਾਣ ਨੂੰ ਗਲ ਨਾ ਲਾਇਆ, ਇਹਨੂੰ ਕੀ ਪਤਾ ਕਿਹਦੀ ਮੱਤ ਵਾ।
ਇਹਨੂੰ ਮਾਂ ਦੀ, ਮਾਂ ਦੀ।
ਤੇ ਹੋਰ ਸੁਣ ਲਾ, ਮੈਨੂੰ ਆਂਦੀ ਆ ਇੱਕ ਗੱਲ ਆ, ਛੱਡ ਤੇ ਤੈਨੂੰ ਮੈਂ ਆਉਂਗੀ। ਆਪਣੇ ਭਰਾ ਦੇ ਨਾਂ ਕਿੱਲਾ ਲਾ ਦੇ, ਤੇਰੀ ਕੋਈ ਵਾਹ ਵੱਲ ਨਾ ਵੇਖੂ, ਐਦਾਂ ਦੇ ਕਰਨ ਡਿਆ ਵੀ ਕੰਮ ਮੇਰੇ ਨਾਲ।
ਅੱਛਾ, ਐਦਾਂ ਕਹਿੰਦੀ ਆ? ਉਹਨੂੰ ਕਹਿਣਾ ਸੀ ਕਿੱਲਾ ਪਹਿਲਾਂ ਆਪਣੇ ਨਾਂ ਤੇ ਲਵਾ ਲਾ, ਜੀਭ ਐਡੀ ਲੰਮੀ ਕੱਢਦੀ ਆ ਇਹ।
ਪੁੱਛ। ਪੁੱਛ ਜਾ ਕੇ, ਅੰਦਰ ਨਹਾ ਧੋ ਕੇ ਲਿੰਬ ਪੋਚ ਕੇ ਬੈਠੀ, ਕੋਈ ਨਹੀਂ ਵੀ ਕਿਸੇ ਨੂੰ ਚਾਹ ਦੇਣੀ, ਕਿਸੇ ਕੰਜਰ ਨੂੰ ਕੋਈ ਆਇਆ। ਨਨਾਣ ਦੀ ਤੇ ਇਸ ਘਰ 'ਚ ਮਾਸਾ ਕਦਰ ਨਹੀਂ ਆ, ਇਹੋ ਜਿਹੀ ਭਰਜਾਈਆਂ ਨੂੰ ਫੂਕਣਾ ਵਾ।
ਨਹੀਂ, ਮੈਂ ਹੈਗੀ ਨਾ ਕਦਰ ਕਰਨ ਵਾਲੀ ਤੇਰੀ, ਤੂੰ ਕਿਉਂ ਰੋਨੀ ਆ?
ਚੱਲ ਫਿਰ ਪੁੱਛ, ਪੁੱਛ ਜਾ ਕੇ, ਮੇਰੇ ਕੋ ਨਹੀਂ ਜਰੀਆਂ ਜਾਣ ਡੀਆਂ ਮੈਨੂੰ, ਜਾਂ ਮੈਂ ਕੀ ਕਰਾਂ ਹੁਣ, ਕਿਹੜੇ ਮੂੰਹ ਨਾਲ ਜਾਵਾਂ ਉੱਥੇ?
ਪਹਿਲਾਂ ਚੁੱਪ ਕਰ ਤੂੰ, ਪਹਿਲਾਂ ਚੁੱਪ ਕਰ। ਛੱਡ, ਮੈਂ ਤੈਨੂੰ ਆਪੇ ਆਉਂਗੀ ਉੱਥੇ। ਤੇ ਪਰ ਇਹ ਵਾ, ਇਹ ਤੇ ਮੂੰਹ ਸਿਰੋਂ ਨਹੀਂ ਕੁੰਦੀ ਤੇ ਇਹਨੂੰ ਮੈਂ ਕਿੱਦਾਂ ਪੁੱਛਾਂ?
ਹਾਏ, ਤੂੰ ਡਰਦੀ ਆ?
ਹਾਏ ਨਹੀਂ, ਡਰਦੀ ਨਹੀਂ ਮੈਂ, ਡਰ ਤੇ ਮੈਨੂੰ ਨਾ, ਨਾ, ਨਾ।
ਨਾ, ਮੈਨੂੰ ਤੇ ਲੱਗਣ ਡਿਆ ਵਾ। ਮੈਂ ਤੇ ਨੀ ਉਹਨੂੰ ਜਾਂਦਿਆਂ ਜੀ ਗੁੱਤਨੀ ਜੀ ਘੁਮਾ ਦੇ ਤੇ ਲੱਗ ਪਤਾ ਜਾ ਵੀ ਸੱਸਾਂ ਹੁੰਦੀਆਂ ਕੀ ਚੀਜ਼ ਆ। ਸਭ ਕੁਝ ਤੇ ਤੇਰੇ ਨਾਂ ਵਾ।
ਘੁਮਾਵਾਂ?
ਕਹਿ ਮੇਰੇ ਹੱਥ 'ਚ ਖਾਜ ਹੋਣ ਡਈ ਆ। ਆਹੋ, ਤੈਨੂੰ ਪਤਾ ਕੀ ਆਂਦੀ? ਆਂਦੀ ਮਤੇਰ ਵਾ, ਮਤੇਰੀਆਂ ਵੀ ਕਿਸੇ ਦੀਆਂ ਬਣਦੀਆਂ। ਆਂਦੀ ਇਹਨੇ ਨੀ ਚਵਲ ਆਖਿਆ ਈ ਤੈਨੂੰ, ਚਵਲ। ਇੱਥੇ ਮੇਰੇ ਸਾਹਮਣੇ ਤੇ ਮੇਰੇ ਕੋ ਨਹੀਂ ਜਰਿਆ ਗਿਆ। ਪੁੱਛ ਜਾ ਕੇ, ਜਾ ਪੁੱਛ ਇਹਨੂੰ ਜਾ ਕੇ, ਅੰਦਰ ਬੈਠੀ ਆ।
ਅੱਛਾ, ਮੈਨੂੰ ਧੱਕੇ ਦੇਈ ਜਾਂਦੀ, ਉਹਨੇ ਮੈਨੂੰ ਚਵਲ ਕਿਹਾ, ਇੰਨਾ ਕੁਝ ਕਿਹਾ ਤੇ ਤੂੰ ਵੇਂਹਦੀ ਰਹੀ ਐ ਡਿਬਰੀ ਭੇਡ
ਮੈਂ ਕੀ ਕਰਦੀ ਜਦੋਂ ਮੇਰੀ ਪੁੱਛ ਗਿੱਛ ਹੀ ਨਹੀਂ ਘਰ 'ਚ, ਮੈਂ ਕੀ ਕਰਾਂ? ਤੈਨੂੰ ਕਿਹਾ ਸੀ ਤੇ ਪੁੱਛ ਜਾ ਕੇ ਵੀ ਕੌਣ ਚਵਲ ਹੁੰਦੀ ਤੇ ਨਾਲੇ ਇਹਨੂੰ ਦੱਸ ਜਾ।
ਮੇਰੀ ਗੱਲ ਸੁਣ, ਮਾੜਾ ਜਿਹਾ ਨੂੰ ਮੈਂ ਗੁੱਤੋਂ ਹੱਥ ਪਾਉਂਗੀ, ਆ ਜਾਏਗੀ ਮੇਰੇ ਮਗਰ?
ਹਾਂ ਲੈ।
ਮੇਰੇ ਮਗਰ ਆਏਗੀ?
ਆਊਂ, ਗੋਡਾ ਪੂਰਾ ਰੱਖੂੰ, ਚੱਲ ਤੂੰ।
ਹੈਂ? ਮੇਰੇ ਤੇ ਨਹੀਂ, ਉਹਦੇ ਤੇ।
ਆਹੋ, ਉੱਤੇ ਹੀ, ਤੇਰੇ ਤੇ ਥੋੜੀ।
ਆ ਜੀ ਫਿਰ।
ਆਹੋ, ਚੱਲ।
ਆ ਜਾਏਗੀ ਨਾ?
ਆਉਣੀ, ਆਉਣੀ, ਆਉਣੀ ਆ।
ਵੇਖ ਲਾ।
ਹਾਏ, ਆ ਜਾਊਗੀ, ਫੜੇਂਗੀ ਤੇ ਸਹੀ।
ਆ ਜਾ ਫਿਰ ਤੂੰ।
ਆ ਗਈ। ਚੱਲ ਹਾਂ, ਇੱਕ ਵਾਰੀ ਆਂਦੇ ਹੁੰਦੇ ਆ, ਮਾੜੀ ਤੀਲੀ ਲਾਤੀ ਆ, ਹੁਣ ਭਾਂਬੜ ਆਪੇ ਮਚ ਲੈਣੇ। ਮੈਂ ਤਾਂ ਨਹੀਂ ਜਾਂਦਿਆਂ ਗੁੱਤੋਂ ਫੜ ਲੈ, ਲੱਗ ਮੇਲਾ ਜਾਵੇ, ਮੈਂ ਵੀ ਵੇਖਾਂ ਭਲਾ।
ਇੱਧਰ ਹੋ।
ਹਾਏ ਹਾਏ ਮਾਤਾ, ਕੀ ਹੋ ਗਿਆ ਤੈਨੂੰ?
ਚਵਲ ਮੈਨੂੰ ਕਹਿਣ ਡਈ, ਤੇਰੀ ਮਾਂ ਚਵਲ, ਤੇਰੀ ਭੈਣ ਚਵਲ, ਤੂੰ ਚਵਲ। ਕਿਉਂ ਮੈਨੂੰ ਚਵਲ ਕਹਿੰਦੀ ਆ? ਕੀ ਗੱਲ, ਮੈਂ ਤੇਰਾ ਕੀ ਗਵਾਇਆ?
ਕਿਹੜੇ ਵੇਲੇ ਮੈਂ ਤੈਨੂੰ ਚਵਲ ਕਿਹਾ? ਕਿਹੜੇ ਵੇਲੇ ਸੁਣਿਆ ਈ ਤੂੰ, ਸੁਣਿਆ ਈ?
ਤੇ ਹੋਰ?
ਨੀ ਮੁੱਕਰਦੀ ਆ।
ਨਹੀਂ, ਨਹੀਂ, ਜੇ ਤੂੰ ਸੁਰਖੀ ਤੋਂ ਕੀ ਉਹਨੂੰ ਕਹਿਤਾ ਤੂੰ, ਹੈਂ? ਉਹਨੇ ਸੁਰਖੀ ਲਾ ਲਈ ਮਾਸਾ ਕੁ, ਲੈ ਕੇ ਚੱਲ ਚੱਲੀ ਸੀ ਝੋਲੇ 'ਚ ਪਾ ਕੇ।
ਨੀ ਭੈਣਾ, ਟਲ ਜਾ, ਨੀ ਟਲ ਜਾ, ਹੁਣ ਤੂੰ ਇੱਥੇ ਪਵਾੜੇ ਪਾਉਣ ਲੱਗ ਪਈ ਆ।
ਕਿਉਂ ਪਵਾੜੇ ਪਾਉਣੇ ਆ? ਨੀ ਮੇਰੀ ਮਾਂ ਵਾ।
ਹਾਏ ਨੀ ਕਿਤੇ ਚਿਹਰਾ
ਮੇਰੀ ਮਾਂ ਵਾ।
ਚੱਲ ਠੀਕ ਆ, ਏਸੇ ਗੱਲ ਤੇ ਰਹੀਂ। ਅੱਜ ਤੋਂ ਬਾਅਦ ਜੇ ਕਿਤੇ ਮੈਂ ਤੈਨੂੰ ਫੋਨ ਕਰ ਗਈ ਜਾਂ ਮੈਂ ਤੇਰਾ ਚੁੱਕ ਗਈ ਆ,
ਨਾ ਕਰੀਂ, ਨਾ ਕਰੀਂ ਤੂੰ ਫੋਨ।
ਓ ਮਾਤਾ ਖਲੋ ਜਾ, ਮੈਨੂੰ ਉਹਦੇ ਨਾਲ ਤੇ ਗੱਲ ਕਰ ਲੈਣ ਦੇ ਪਹਿਲਾਂ।
ਕਿਉਂ ਮਾਤਾ ਨਾ ਕਰ ਜਿਹਨੂੰ ਤੂੰ ਚਵਲ ਆਖਿਆ?
ਤੂੰ ਕਦੀ ਚਵਲ ਕਹਿੰਦੀ, ਨਾਲੇ ਤੂੰ ਕੁੜੀ ਕੋ ਲਿਪਸਟਿਕ ਕੋ ਖੋਹੀ, ਤੇਰੀ ਕਿੱਦਾਂ ਹਿੰਮਤ ਪਈ?
ਇੱਕ ਮਿੰਟ ਮਾਤਾ, ਤੂੰ ਦੱਸ ਨੀ, ਤੂੰ ਸਾਡੇ ਘਰ ਲੜਾਈਆਂ ਪਵਾਉਣ ਆਈ ਆ?
ਉਹ ਧੱਕੇ ਮਾਰਦੀ ਆ।
ਤੂੰ ਚਾਹੁੰਦੀ ਕੀ? ਨਹੀਂ ਮਾਤਾ, ਰੁਕ ਜਾ, ਰੁਕ ਜਾ। ਇਹ ਗਿੱਝੀ ਹੋਣੀ ਆ, ਆਪਣੀ ਨਨਾਣ ਦੀ ਗਿੱਝੀ ਹੋਣੀ ਆ।
ਮਾਰੋ, ਗਲ ਪਾਓ ਇੱਕ ਦੂਜੀ ਦੇ।
ਨਹੀਂ ਤੇ ਤੂੰ ਪਹਿਲਾਂ ਤੂੰ ਮੈਨੂੰ ਦੱਸ ਵੀ ਤੂੰ ਜੇ ਉਹ ਆ ਗਈ ਇਸੇ ਕਰਕੇ ਤੇਰੀ ਨਨਾਣ ਤੇਰੇ ਗਲ ਪੈਂਦੀ ਸੀ, ਜੋ ਤੂੰ ਉਹਦੇ ਪੈਂਦੀ ਹੈਗੀ, ਉਹਨੇ ਤੈਨੂੰ ਫਿਰ ਲਿਆ ਰੱਖਣਾ ਸੀ।
ਸਿਆਪਾ ਹੋ ਜੇ, ਵੇਖ ਲੈ, ਨਹੁੰ ਮਾਰਤਾ, ਤੂੰ ਕਹਿੰਦੀ।
ਤੈਨੂੰ ਮੈਂ ਕਿਹਾ ਤੂੰ ਵਿੱਚ ਮਾਤਾ ਨਾ ਆ, ਅੱਜ ਤੂੰ ਮੈਨੂੰ ਇਹਦੇ ਨਾਲ ਗੱਲ ਕਰ ਹੀ ਲੈਣ ਦੇ, ਸਗੋਂ ਮੈਂ ਸਿਰ ਚੁੱਕ ਕੇ ਲਿਆਈ ਆ ਇਹਨੂੰ।
ਨਹੀਂ, ਤੂੰ ਮੇਲਾ ਲਾਉਣ ਨੂੰ ਲਿਆਈ ਮੈਨੂੰ? ਵੀ ਮੇਲਾ ਲਾਉਣ ਨੂੰ ਲਿਆਈ ਤੂੰ ਮੈਨੂੰ? ਹੱਦ ਹੋਈ ਤੇਰੇ
ਨਹੀਂ ਤੇ ਮੈਂ ਤੇਰਾ ਮਾੜਾ ਕੀਤਾ? ਤੈਨੂੰ ਸਗੋਂ ਉੱਥੇ ਛਿੱਤਰ ਖਾਣ ਦੇਣੇ ਸੀ ਮੈਂ।
ਮਾੜਾ, ਆਹੋ, ਤੂੰ ਤੇ
ਹਾਏ, ਮੈਨੂੰ ਤਾਂ ਸਮਝਦੀ ਨਹੀਂ ਤੂੰ ਕੁਛ ਚਵਲੇ। ਉਹਨੂੰ ਕੀ ਗੱਲ ਵਾ ਤੇ ਸਿਰ ਪਾੜ ਦੇ।
ਤੂੰ ਮਾਂ
ਲੈ, ਲੈ ਪਾੜ ਦੇ ਸਿਰ, ਲੈ ਪਾੜ ਸਿਰ।
ਭਾਵੇਂ ਉਹ ਮਤੇਰ ਆ ਨਾ ਤੇ ਮੇਰੀ ਮਾਂ ਵਾ।
ਮੈਂ ਨੀ ਕੁਝ ਆਖਿਆ, ਕੋਲੋਂ ਬਣਾ ਬਣਾ ਮਾਤਾ ਗੰਢ ਗੰਢ ਦੱਸੀ ਜਾਂਦੀ, ਤੂੰ ਮੇਰੇ ਮੂੰਹੋਂ ਸੁਣਿਆ। ਅੱਜ ਤੱਕ ਆਪਣੀ ਦੋਵਾਂ ਦੀ ਕਦੀ ਕੋਈ ਗੱਲ ਹੋਈ? ਇਹ ਆਈ ਆ ਤੇ ਪਵਾੜੇ ਪਏ ਆ।
ਉਂਗਲ ਮੈਂ ਤੇਰੀ ਤੋੜ ਦੇਣੀ ਆ। ਤੂੰ ਉੱਥੇ ਭਾਲਿਆ ਉਹਨੂੰ, ਤੂੰ ਪੱਖੇ ਥੱਲੇ ਕਿਉਂ ਨਹੀਂ ਭਾਲਿਆ?
ਮੈਂ ਤੈਨੂੰ ਛੱਡ ਕੇ ਆਊਂ, ਵੇਖੀਂ ਗੁੱਤੋਂ ਫੜ ਕੇ ਕਿਵੇਂ।
ਪੱਖੇ ਥੱਲੇ ਉਹ ਤੂੰ ਆਪ ਬੈਠੀ, ਉਹ ਕੀ ਗੱਲ, ਉਹ ਉੱਥੇ ਬੈਠੀ, ਉਹ ਘਰ ਦੀ
ਉਹ ਮੈਂ ਯਾਰ ਉਹਨੂੰ ਚੁੱਕ ਕੇ ਅੰਦਰ ਲਿਆਉਣਾ, ਨਿੱਕੀ ਜਿਹੀ ਨਿਆਣੀ ਆ, ਬਹਿ ਜੇ, ਉਹਨੂੰ ਕਿੰਨੇ ਕਿਹਾ ਨਾ ਬਵੇ, ਉਹ ਅੰਦਰ ਬਹਿ ਜੇ, ਮੇਰੇ ਲਾਗੇ ਨੀ ਬਹਿਣਾ ਦੇ।
ਬਣਾਉਣੀ, ਨਾਲੇ ਮੇਰੀ ਗੁੱਤੋਂ ਫੜ ਕੇ ਦੱਸ, ਤੇਰੀ ਗੁੱਤ ਦਾ ਵਾਲ ਵਾਲ ਨਾ ਕੀਤਾ ਮੈਂ ਵੀ।
ਫੜ ਗੁੱਤ, ਫੜ।
ਭਰਜਾਈ ਕੀ ਚੀਜ਼
ਫੜ, ਫੜ ਗੁੱਤ।
ਉਹ ਮੈਂ ਹੀ ਤੇਰੇ ਭਰਾ ਨੂੰ ਚੁੱਪ ਕਰਾਉਂਦੀ ਰਹੀ ਆ ਵੀ ਚੱਲ ਕੋਈ ਨਹੀਂ, ਨਿਆਣੀ ਆ, ਨਿਆਣੀ ਆ, ਨਹੀਂ ਤੇ ਉਹ ਤੇ ਤੈਨੂੰ ਵਾੜ ਕੇ ਖੁਸ਼ ਨਹੀਂ ਸੀ।
ਪਤਾ ਨਹੀਂ ਕੀ ਧੂੜਿਆ ਭਰਾ ਦੇ ਤੂੰ, ਭਰਾ ਨੂੰ।
ਲੱਗੋ, ਲਾਓ ਮੇਲਾ, ਮੇਲਾ ਲਾਓ।
ਕਦੇ ਆਪਣਾ ਖਸਮ ਨਹੀਂ ਵੱਸ ਚ ਹੋਇਆ, ਅਗਲਾ ਧੀਏ ਵਰਗਾ ਜਵਾਬ ਦੇ ਕੇ ਆਂਦਾ, ਮੈਂ ਨਹੀਂ ਲੈਣ ਆਇਆ। ਆਈ ਉਹ।
ਜ਼ਬਾਨ
ਹਾਏ,
ਨਹੀਂ ਖੜੀ ਮਾਤਾ, ਅਗਲੇ ਨੇ ਨਹੀਂ ਖੜੀ। ਜੇ ਇਹਦੇ ਚ ਕੋਈ ਕਰਤੂਤ ਹੁੰਦੀ ਤੇ ਨਾਲ ਖੜਦਾ, ਉਹਨੂੰ ਪਤਾ ਸੀ ਇਹਦੇ ਚ ਕਰਤੂਤ ਹੈ ਨਹੀਂ ਆ।
ਹੁਣ ਕਿੱਦਾਂ ਕੈਂਚੀ ਚਲਾਉਂਦੀ, ਲੁਤਰ ਲੁਤਰ ਜ਼ਬਾਨ ਚਲਾਉਂਦੀ ਆ। ਚਵਲ ਕਿਉਂ ਨਾ ਆਖਿਆ ਤੈਨੂੰ?
ਮੇਰੀ ਗੱਲ ਸੁਣ।
ਮੰਮੀ, ਮੈਂ ਤੁਹਾਡੇ ਮੂੰਹ ਤੇ ਨਹੀਂ ਕਿਹਾ।
ਕੂਣ ਨਹੀਂ ਦੇਣ ਡਈ।
ਮੈਂ ਤੁਹਾਡੇ ਮੂੰਹ ਤੇ ਤੁਹਾਨੂੰ ਮਾੜੀ ਚੰਗੀ ਕਦੀ ਨਹੀਂ ਕਹੀ, ਨਹੀਂ ਆ ਕਹੀ। ਤੁਸੀਂ ਉਹਦੇ ਮਗਰ ਲੱਗੀ ਜਾਂਦੇ। ਅੱਜ ਤੁਸੀਂ ਚੱਲ ਠੀਕ ਆ, ਫਿਰ ਤੁਸੀਂ ਵੀ ਇਹਦੀਆਂ ਪੱਕੀਆਂ ਹੀ ਖਾਓਗੇ। ਅੱਜ ਤੋਂ ਬਾਅਦ ਫਿਰ ਤੁਸੀਂ ਵੀ ਇਹਦੀਆਂ ਹੀ ਖਾਓਗੇ।
ਤੇ ਜ਼ਬਾਨ
ਕਿੱਲਾ, ਤੂੰ ਲੈ ਲਾ ਕਿੱਲਾ, ਤੈਨੂੰ ਗੁਰਦੁਆਰੇ ਨਾਲ ਕੱਢਿਆ ਸੀ।
ਉਹ ਨਹੀਂ ਚਾਹੀਦੇ ਤੇਰੇ ਕਿੱਲੇ ਮੈਨੂੰ, ਨਹੀਂ ਚਾਹੀਦੇ ਤੇਰੇ ਕਿੱਲੇ, ਨਹੀਂ ਚਾਹੀਦੇ। ਇਹ ਤੇ ਕਿੱਲਿਆਂ ਦਾ ਅਹਿਸਾਨ। ਜੇ ਤੂੰ ਕਿੱਲਾ ਖੜੇਂਗੀ ਤੇਰੀ ਨਹੀਂ ਖਲੋਇਆ ਕਿੱਲਾ। ਪਹਿਲਾਂ ਤਾਂ ਮੈਂ ਕਰੂੰ ਤੇਰੀ ਨਨਾਣ ਨੂੰ ਫੋਨ, ਪਹਿਲਾਂ ਤਾਂ ਤੇਰਾ ਕਿੱਲਾ ਉਹ ਖੜੂਗੀ ਤੇ ਤੈਨੂੰ ਕਿੱਲਾ ਮੈਂ ਦਿੰਨੀ। ਤੈਨੂੰ ਮੈਂ ਕਿੱਲਾ ਦਿੰਨੀ, ਤੈਨੂੰ ਮੈਂ ਕਿੱਲਾ ਦਿੰਨੀ ਆ, ਤੈਨੂੰ ਮੈਂ ਅੱਜ ਕਿੱਲਾ ਦੇ ਕੇ ਘੱਲੂੰ ਇਹਨੂੰ ਕਿੱਲਾ। ਮੈਂ ਕਿੱਲਾ ਦਊਂ ਇਹਨੂੰ, ਮੈਂ ਇਹਨੂੰ ਕਿੱਲਾ ਦੇ ਕੇ ਘੱਲੂੰ, ਮੈਂ ਦਊਂ ਕਿੱਲਾ ਇਹਨੂੰ। ਮਾਤਾ ਤੂੰ ਪਰੇ ਹੋ ਜਾ, ਮਾਤਾ ਤੇਰਾ ਹੱਥ ਆ ਇਹਦੇ ਵਿੱਚ, ਪਰੇ ਜਾ।
ਤੇਰਾ ਸਿਆਪਾ ਹੋ ਜਾਣੀ, ਤੇਰਾ ਇਹੋ ਜਿਹੀ ਦਾ ਤੇਰਾ ਕਿਤੇ।